ਲਓ ਵੀ ਦੋਸਤੋ, ਪੇਸ਼ ਹੈ ਕਵਿਤਾ ਕੁੰਭ ਸਨਾਨ। ਸਿੱਖਿਆ ਵਿਭਾਗ ਦਾ ਇੱਕ ਅਧਿਕਾਰੀ ਗਿਆ ਕੁੰਭ ਵਿੱਚ ਲਾਵਣ ਤਾਰੀ, ਨਾਲ ਉਸ ਦੇ ਸਨ ਭਗੌੜੇ ਚਮਚੇ, ਪਛਾਣ ਪਏ ਨਾ ਮੁੱਖ ਤੇ ਬੰਨ੍ਹੇ ਗਮਛੇ। ਗੰਗਾ ਵਿੱਚ ਅਜੇ ਪੈਰ ਸੀ ਪਾਇਆ, ਬੋਲੀ, "ਸੱਜਣਾ, ਐਨੀ ਲੇਟ ਕਿਉਂ ਆਇਆ? ਐਨਾ ਬੇਮੁਖ ਕਾਹਤੋਂ ਹੋਇਆ? ਪੂਰਾ 144ਵਾਂ ਸਾਲ ਜੋ ਹੋਇਆ।" ਆਖੇ, "ਪ੍ਰੋਜੈਕਟਾਂ ਦੇ ਵਿੱਚ ਧਸਿਆ ਹੋਇਆ ਸਾਂ, ਕਾਗਜ਼ਾਂ ਦੇ ਵਿੱਚ ਫਸਿਆ ਹੋਇਆ ਸਾਂ। ਅੱਜ ਸਿੱਧਾ ਹੀ ਤੇਰੇ ਵੱਲੇ ਹੋਇਆਂ, ਅਜੇ ਰਿਟਾਇਰ ਵੀ ਮੈਂ ਤਾਂ ਕੱਲ੍ਹ ਏ ਹੋਇਆਂ। ਪੜ੍ਹੋ ਪੰਜਾਬ ਪੜ੍ਹਾ ਰਿਹਾ ਸੀ, ਟੀਚੇ ਪੂਰੇ ਕਰਾ ਰਿਹਾ ਸੀ। ਹੁਣ CEP ਦੀ ਆਈ ਵਾਰੀ, ਜ਼ਮੀਨੀ ਲੈਵਲ ਦੀ ਮੈਂ ਮੱਤ ਸੀ ਮਾਰੀ, ਜੇ ਇਜਾਜ਼ਤ ਹੋਵੇ ਤਾਂ ਲਾ ਲਾਂ ਤਾਰੀ। ਓਏ ਅੰਕੜਾ ਸਾਰਾ ਝੂਠਾ ਬਣਾਇਆ, ਹੁਣ ਤਾਰੀ ਲਾਵਣ ਆ ਗਿਓ ਤਾਇਆ। ਫਿਨਲੈਂਡ ਦੇ ਲਵੇਂ ਨਜ਼ਾਰੇ, ਸਿੰਗਾਪੁਰ ਵੀ ਗੇੜੇ ਮਾਰੇ, ਤਕਸ਼ਸ਼ੀਲਾ ਨਾ ਗਿਆ ਨਲੰਦਾ, ਕਿਵੇਂ ਆਖਾਂ ਤੈਨੂੰ ਭਾਰਤੀ ਬੰਦਾ। ਹਰ ਵਿਦੇਸ਼ੀ ਇੱਥੇ ਸਿੱਖਣ ਆਇਆ, ਤੈਂ ਪਤੰਦਰਾ ਪੁੱਠਾ ਚੰਨ ਚੜ੍ਹਾਇਆ।" ਕਹਿੰਦਾ, "ਮੱਤ ਗਈ ਸੀ ਮੇਰੀ ਮਾਰੀ, ਬਸ ਮੀਟਿੰਗਾਂ ਕੀਤੀਆਂ ਸਾਰੀ ਦਿਹਾੜੀ। ਕੀਹਨੇ ਮੈਥੋਂ ਕੀ ਕਰਾਇਆ, ਐਨੇ ਸਾਲ ਮੈਨੂੰ ਸਮਝ ਹੀ ਨਹੀਂ ਆਇਆ। ਓਏ ਆਪਣੀ ਬੁੱਧੀ ਮੈਂ ਨਹੀਂ ਲਾਈ, ਬਸ ਉੱਪਰਲੀ ਡਾਕ ਪਹੁੰਚਾਈ। ਕੀ ਮੈਂ ਖੋਇਆ, ਕੀ ਮੈਂ ਪਾਇਆ, ਘਰੇ ਵੀ ਮੈਂ ਤਾਂ ਦਫ਼ਤਰ ਲਾਇਆ। ਘਰ ਦੇ ਦੁਖੀ ਸਣੇ ਮੇਰੀ ਨਾਰੀ, ਜੇ ਇਜਾਜ਼ਤ ਹੋਵੇ ਤਾਂ ਲਾ ਲਾਂ ਤਾਰੀ।" ਓਏ ਖੜ੍ਹ ਜਾ, ਐਵੇਂ ਕਾਹਲਾ ਨਾ ਹੋ, ਕੋਈ ਨਾ ਮੈਥੋਂ ਪਾਪ ਲੁਕੋ। ਫੁੱਲਾਂ ਜਿਉਂ ਹੌਲਾ ਹੋ ਕੇ ਜਾਈਂ, ਬਿਲਕੁਲ ਸਿੱਧਾ ਸੌਖਾ ਹੋ ਕੇ ਜਾਈਂ। ਡੈਪੂਟੇਸ਼ਨਾਂ ਦੱਸ ਦੇ ਕਿੰਨੀਆਂ ਲਾਈਆਂ, ਕਿਵੇਂ ਗਰਾਂਟਾਂ ਦੱਸ ਖਰਚਾਈਆਂ। ਓਏ ਊੜਾ ਕਿੱਥੇ ਫਸਾ ਕੇ ਆਇਆ, ਕਿੱਥੇ ਕਿੱਥੇ ਜੱਭ ਤੂੰ ਪਾ ਕੇ ਆਇਆ। ਸਕੂਲਾਂ ਦਾ ਕੀ ਹਾਲ ਕਰ ਦਿਆ, ਕਰ ਕਰ ਰੰਗ ਬੁਰਾ ਹਾਲ ਕਰ ਦਿਆ। ਕਦੇ ਫਲਾਣਾ, ਕਦੇ ਢਿਮਕਾ ਮਾਡਲ, ਸਕੂਲਾਂ ਦੇ ਬਣਾ ਤੇ ਹੋਟਲ। ਟੀਚੇ ਵੀ ਸਾਰੇ ਉੱਥੇ ਖੜ੍ਹੇ ਨੇ, ਮਾਸਟਰ ਸਾਰੇ ਕਲਪੇ ਪੜੇ ਨੇ। ਓਏ ਆਤਮਾ ਬਾਹਲੀ ਕਰ ਲਈ ਭਾਰੀ, ਐਨੀ ਛੇਤੀ ਨਹੀਂ ਵੱਜਣੀ ਤਾਰੀ। ਮੈਂ ਮੰਨਦਾ ਮੈਥੋਂ ਗਲਤੀ ਹੋਈ, ਹੱਲ ਵੀ ਇਹਦਾ ਦੱਸ ਦੋ ਕੋਈ। ਕਹੋ ਤਾਂ ਜਾ ਕੇ ਮੈਂ ਸਮਝਾਵਾਂ, ਕੋਈ ਤਾਂ ਮੰਨ ਜੂ ਟਾਵਾਂ ਟਾਵਾਂ। ਪੈਸੇ ਸਰਕਾਰ ਦੇ ਮੈਂ ਬਚਾ ਦਿਆਂ, ਮਾਸਟਰਾਂ ਨੂੰ ਪੜ੍ਹਾਈ ਦੇ ਕੰਮ ਦੇ ਲਾ ਦਿਆਂ। ਡਾਕੀਏ ਦਾ ਲੱਗਾ ਟੈਗ ਹਟਾ ਦਿਆਂ, ਮਹਿਲਾਂ ਚੋਂ ਕੱਢ ਜਮਾਤ ਬਿਠਾ ਦਿਆਂ। ਪੜ੍ਹੋ ਪੰਜਾਬ ਦੇ ਪਾੜ ਦਿਆਂ ਕਾਰਡ, ਇਨ ਬਿਨ ਪਾਲਣਾ ਵਾਲਾ ਕੱਢ ਦਿਆਂ ਆਰਡਰ। ਚਾਹੇ ਕੋਈ ਬੈਠਾ ਮੋਹਾਲੀ, ਜਲੰਧਰ, ਭਗੌੜੇ ਕਰ ਦਿਆਂ ਸਕੂਲਾਂ ਅੰਦਰ। ਅਧਿਆਪਕਾਂ ਨੂੰ ਵੀ ਪੜ੍ਹਨੇ ਲਾ ਦਿਆਂ, ਸਾਰੇ ਸੈਮੀਨਾਰ ਜਿਹੇ ਬੰਦ ਕਰਾ ਦਿਆਂ। ਓਏ ਅਫਸਰਾਂ ਦੀ ਧੌਂਸ ਜਿਹੀ ਰੱਖੀ ਫਿਰਦੇ, ਊਈਂ ਫੀਲਿੰਗਾਂ ਚੱਕੀ ਫਿਰਦੇ। ਝੱਟ ਬਦਲ ਜੂ ਕਹਾਣੀ ਸਾਰੀ, ਜੇ ਹੋਵੇ ਇਜਾਜ਼ਤ ਤਾਂ ਲਾ ਲਾਂ ਤਾਰੀ। ਓਏ ਕੰਮ ਤੇਰਾ ਸੀ ਪੜ੍ਹਾਈ ਕਰਵਾਉਣਾ, ਨਾ ਕਿ ਵੋਟਾਂ ਕੱਟਣਾ ਬਣਵਾਉਣਾ। ਅੱਜ ਦਾ ਮਾਸਟਰ ਫਿਰਦਾ ਰੋਂਦਾ, ਗੈਰ ਵਿੱਦਿਅਕ ਕੰਮ ਜੇ ਫਿਰਦਾ ਢਾਉਂਦਾ। ਵਿੱਦਿਆ ਸਾਨੂੰ ਇਨਸਾਨ ਬਣਾਇਆ, ਵਿੱਚ ਜਾਤ ਪਾਤ ਦੇ ਤੁਸਾਂ ਫਸਾਇਆ। ਅੰਦਰੋਂ ਬਾਹਰੋਂ ਇੱਕ ਹੋ ਕੇ ਆ ਜਾ, ਫੇਰ ਭਾਵੇਂ ਲੱਖ ਗੋਤੇ ਲਾ ਜਾ। ਰਵਿਦਾਸ ਨੇ ਇੱਕ ਗੰਗਾ ਘਰੇ ਬੁਲਾਈ।
ਗੁਰੂ ਰਵਿਦਾਸ ਨੇ ਗੰਗਾ ਘਰੇ ਬੁਲਾਈ, ਤੂੰ ਖਾਮਖਾਹ ਇੰਨੀ ਵਾਟ ਮੁਕਾਈ। ਅੰਬੇਦਕਰ ਦਾ ਤੂੰ ਬਣ ਕੇ ਦੇਖ, ਓ ਸੰਵਿਧਾਨ ਦੀ ਛਲਣੀ ਛਣ ਕੇ ਵੇਖ। ਅੰਕੜਿਆਂ ਤੋਂ ਬਾਹਰ ਤਾਂ ਆ ਜਾ, ਜ਼ਮੀਨੀ ਹਕੀਕਤਾਂ ਦੇ ਵੱਲ ਖੋਲ੍ਹ ਦਰਵਾਜ਼ਾ। ਅਧਿਆਪਕ ਧਰਨੇ ਤਾਂ ਈ ਲਾਉਂਦੇ, ਆਪਣਾ ਹੱਕ ਉਹ ਪਾਉਣਾ ਚਾਹੁੰਦੇ। ਅਧਿਆਪਕਾਂ ਦੇ ਕੋਈ ਹੱਕ ਜੇ ਮਾਰੂ, ਦੱਸ ਭਲਾ ਕੀ ਗੰਗਾ ਤਾਰੂ? ਓਏ ਆਖੇ ਮੇਰੀ ਤੋਬਾ, ਮੇਰੇ ਬਾਪ ਕੀ ਤੋਬਾ, ਜੋ ਆਪ ਕਹੋਗੇ ਵੋਹੀ ਹੋਗਾ। ਅੱਜ ਹੀ ਮੈਂ ਪੰਜਾਬ ਜਾਵਾਂਗਾ, ਖਾਨੇ ਸਭ ਦੇ ਗਲ ਪਾਵਾਂਗਾ। ਗੰਗਾ ਵਿੱਚ ਜੇ ਹੋਵੇ ਤਰਨਾ, ਪਹਿਲਾਂ ਸਰਸਵਤੀ ਦਾ ਪੱਲਾ ਫੜਨਾ। ਓਏ ਅਕਲ ਕਰੋ ਕੁਝ ਅਕਲਾਂ ਵਾਲਿਓ, ਅੰਗਰੇਜ਼ੀ ਪਿੱਛੇ ਨਾ ਗੁਰਮੁਖੀ ਗਾਲਿਓ। ਝੰਡਾ ਪੰਜਾਬੀ ਦਾ ਜਿੰਦਾਬਾਦ ਰਹੇਗਾ, ਨਾਨਕ ਸਦਾ ਆਬਾਦ ਰਹੇਗਾ। ਸਾਰੇ ਟੀਚੇ ਪੂਰ ਚੜ੍ਹਨਗੇ, ਬੱਚੇ ਖੇਡ ਖੇਡ ਦੇ ਵਿੱਚ ਪੜ੍ਹਨਗੇ। ਬਹੁਤੇ ਪ੍ਰੋਜੈਕਟ ਤੁਸੀਂ ਨਾ ਚਲਾਓ, ਸਕੂਲਾਂ ਨੂੰ ਨਾ ਲੈਬੋਰਟਰੀ ਬਣਾਓ। ਫਾਲਤੂ ਪ੍ਰੋਜੈਕਟ ਛੇਤੀ ਬੰਦ ਕਰਾਓ, ਸਕੂਲਾਂ ਨੂੰ ਨਾ ਆਪਰੇਸ਼ਨ ਥੀਏਟਰ ਬਣਾਓ। ਤੁਰਤ ਦਾ ਲਿਪਿਆ ਕਦੇ ਨਾ ਦੇਖੋ, ਥੋੜ੍ਹਾ ਨੈਤਿਕ ਸਿੱਖਿਆ ਵੱਲ ਵੀ ਵੇਖੋ। ਤੁਰਤ ਦਾ ਲਿਪਿਆ ਕਦੇ ਨਾ ਦੇਖੋ, ਥੋੜ੍ਹਾ ਨੈਤਿਕ ਸਿੱਖਿਆ ਵੱਲ ਵੀ ਵੇਖੋ। ਉਹ ਵਿਦਰੋਹੀ ਸਿੱਖਿਆ ਵਿਭਾਗ ਦਾ ਪੱਕਾ ਸਿਪਾਹੀ, ਗੁਰੂ ਚੇਲੇ ਦੀ ਭਰੇ ਗਵਾਹੀ। ਗੁਰੂ ਗੁੜ ਭਾਵੇਂ ਰਹਿ ਜਾਵੇਗਾ, ਚੇਲਾ ਚੀਨੀ ਬਣ ਜਾਵੇਗਾ। ਵਿੱਚ ਇਹਦੇ ਹੈ ਮਹਿਮਾ ਸਾਰੀ, ਹੁਣ ਗੰਗਾ ਦੇ ਵਿੱਚ ਲਾ ਲਓ ਤਾਰੀ। ਆਓ ਸਿੱਖਿਆ ਕੁੰਭ ਦੀ ਕਰੀਏ ਤਿਆਰੀ ਤੇ ਗੰਗਾ ਦੇ ਵਿੱਚ ਲਾਈਏ ਤਾਰੀ। ਹੱਸਦੇ ਵੱਸਦੇ ਰਹੋ, ਜ਼ਿੰਦਗੀ ਜਿੰਦਾਬਾਦ ਦੋਸਤੋ। ਤੁਹਾਡਾ ਆਪਣਾ Satish Vidrohi.